ਆਹ ਦੇਖ ਲਓ ਧਾਰਮਿਕ ਤਰ੍ਹਾਂ ਦਾ ਚੋਰ, ਪਹਿਲਾਂ ਤਾਂ ਗੁਰਦੁਆਰਾ ਸਾਹਿਬ ਹੀ ਟੇਕਿਆ ਮੱਥਾ ਤੇ ਫਿਰ ਗੁਰਦੁਆਰਾ ਸਾਹਿਬ ਦੇ ਬਾਹਰ ਲੱਗਿਆ ਮੋਟਰਸਾਈਕਲ ਉਡਾ ਕੇ ਲੈ ਗਿਆ। ਜੀ ਹਾਂ ਦੋਸਤੋ, ਕੁਝ ਅਜਿਹਾ ਹੀ ਹੋਇਆ ਗੁਰਦਾਸਪੁਰ ਦੇ ਗੁਰਦੁਆਰਾ ਸਿੰਘ ਸਭਾ ਦੇ ਅੰਦਰ। ਇੱਕ ਸ਼ਾਤਿਰ ਚੋਰ ਦੇ ਵੱਲੋਂ ਸ਼ਾਮ ਦੇ ਵੇਲੇ ਚੱਲ ਰਹੇ ਰਹਿਰਾਸ ਸਾਹਿਬ ਦੇ ਪਾਠ ਦੇ ਸਮੇਂ ਹੀ ਪਹਿਲਾਂ ਗੁਰਦੁਆਰਾ ਸਾਹਿਬ ਦੇ ਬਾਹਰ ਨਤਮਸਤਕ ਹੋਇਆ ਅਤੇ ਉਸ ਤੋਂ ਬਾਅਦ ਨਾਲ ਹੀ ਬਾਹਰ ਤੋਂ ਕੁਝ ਹੀ ਸਕਿੰਟਾਂ ਦੇ ਵਿੱਚ ਬਾਈਕ ਚੋਰੀ ਕਰਕੇ ਉੱਥੋਂ ਫਰਾਰ ਹੋ ਗਿਆ। ਹੁਣ ਪੁਲਿਸ ਦੇ ਵੱਲੋਂ ਇਸ ਸ਼ਾਤਿਰ ਚੋਰ ਦੀ ਭਾਲ ਕੀਤੀ ਜਾ ਰਹੀ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਦੋਂ ਕੋਈ ਇੱਥੋਂ ਬਾਈਕ ਚੋਰੀ ਹੋਈ ਹੈ। ਇਸ ਤੋਂ ਪਹਿਲਾਂ ਵੀ ਇਸੇ ਇਲਾਕੇ ਦੇ ਵਿੱਚ ਕਈ ਵਾਹਨ ਲਗਾਤਾਰ ਚੋਰੀ ਹੋ ਚੁੱਕੇ ਹਨ।
ਮੇਰਾ ਨਾਮ ਮੋਹਨ ਸਿੰਘ ਹੈ ਜੀ। ਮੈਂ ਇੱਥੇ ਗੁਰਦਾਸਪੁਰ 'ਚ ਹੀ ਰਹਿੰਦਾ। ਵੈਸੇ ਮੈਂ ਰੋਜ਼ ਹੀ ਆਉਂਦਾ, ਆ ਕੇ ਮਹਾਰਾਜ ਦੀ ਸੇਵਾ ਕਰੀਦੀ ਹੈ ਤੇ ਕੱਲ੍ਹ ਵੀ ਮੈਂ ਉਸੇ ਹਿਸਾਬ ਨਾਲ ਆਇਆ। ਇੱਥੇ ਮੋਟਰਸਾਈਕਲ ਖੜ੍ਹਾ ਕੀਤਾ, ਅੰਦਰ ਗਿਆ, ਅੰਦਰ ਹੀ ਅਰਦਾਸ ਹੋਈ ਹੈ, ਉਸੇ ਤਰ੍ਹਾਂ ਹੀ ਸੇਵਾ ਹੋਈ ਮਹਾਰਾਜ ਦੀ, ਕਰਕੇ ਆਇਆ। ਬਾਹਰ ਆਏ ਹਾਂ ਤੇ ਮੋ- ਮੋਟਰਸਾਈਕਲ ਹੈ ਨਹੀਂ ਇੱਥੇ। ਫਿਰ ਉਹ ਇਹਨਾਂ ਸੇਵਾਦਾਰਾਂ ਨੇ ਉਹ ਕੈਮਰਾ ਚੈੱਕ ਕੀਤਾ, ਉਹਦੇ ਵਿੱਚ ਉਹ ਬੰਦੇ ਦੀ ਫੋਟੋ ਆਈ, ਵੀਡੀਓ ਵੀ, ਸਭ ਕੁਝ ਉਹ ਉਹ ਹੀ ਰਿਲੀਜ਼ ਹੋਈ। ਸੱਤ ਵਜੇ ਗਏ ਆ ਪੁਲਿਸ ਸਟੇਸ਼ਨ ਇੱਥੇ ਸਿਟੀ, ਉੱਥੇ ਹੀ ਕੰਪਲੇਂਟ ਕਰਤੀ ਆਪਣੀ। ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਹਾਂ ਜੀ, ਅਸੀਂ ਕਰਾਂਗੇ ਕੋਸ਼ਿਸ਼।
ਹਾਲੇ ਤੱਕ ਕਾਰਵਾਈ ਕੋਈ ਹੋਈ ਨਹੀਂ?
ਇੱਥੇ ਗੁਰਦੁਆਰਾ ਸਾਹਿਬ ਨਹੀਂ ਕੋਈ।
ਨਹੀਂ, ਗੁ- ਗੁਰਦੁਆਰਾ ਸਾਹਿਬ ਨਹੀਂ ਹੋਈ ਮੇਰੇ ਕਹਿਣਾ ਵਿੱਚ।
ਹਾਂ, ਮੈਂ ਸ਼ਹਿਰ ਚ ਹੁੰਦੀ ਹੋ ਗਿਆ। ਮੰਗ ਤੇ ਉਹੀ ਕਰਨਾ ਜੀ, ਲੱਭ ਕੇ ਦਿੱਤਾ ਜਾਏ। ਇਹ ਮਿਹਨਤ ਕਰਕੇ ਲਿਆ ਇਦਾਂ।
ਮੇਰਾ ਨਾਮ ਮਲਕੀਤ ਸਿੰਘ, ਮੈਂ ਇਹ ਗੁਰ- ਗੁਰਦੁਆਰਾ ਸਿੰਘ ਸਭਾ ਵਿਖੇ ਬਤੌਰ ਗ੍ਰੰਥੀ ਦੀ ਡਿਊਟੀ ਨਿਭਾ ਰਿਹਾ ਤੇ ਅਸੀਂ ਪੁਲਿਸ ਪੁਲਿਸ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਹਾਂ ਕਿ ਇਹਨਾਂ ਦਾ ਸਰਦਾਰ ਮੋਹਨ ਸਿੰਘ ਦਾ ਮੋਟਰਸਾਈਕਲ, ਜੋ ਕਿ ਰੋਜ਼ ਆ ਗੁਰਦੁਆਰਾ ਸਾਹਿਬ ਵਿਖੇ ਸ਼ਾਮ ਨੂੰ ਆ ਕੇ ਸੇਵਾ ਕਰਦੇ ਆ, ਉਹਨਾਂ ਦਾ ਮੋਟਰਸਾਈਕਲ ਲੱਭਣ ਵਿੱਚ ਪੂਰੀ ਤੋਂ ਪੂਰੀ ਕੋਸ਼ਿਸ਼ ਕੀਤੀ ਜਾਵੇ। ਅਸੀਂ ਸਰਕਾਰ ਤੋਂ, ਪੁਲਿਸ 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 ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਹਾਂ ਕਿ ਉਹਨਾਂ ਦਾ ਜੋ ਮੋਟਰਸਾਈਕਲ ਆ, ਉਹਨਾਂ ਨੂੰ ਲੱਭ ਕੇ ਦਿੱਤਾ ਜਾਵੇ ਤੇ ਅੱਗੇ ਤੋਂ ਇਹੋ ਜਿਹੀ ਕੋਈ ਵੀ ਘਟਨਾ, ਇਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਵੇ ਕਿ ਇਹੋ ਜਿਹੀ ਘਟਨਾ ਗੁਰਦੁਆਰਾ ਸਾਹਿਬ ਜਾਂ ਕਿਤੇ ਹੋਰ ਵੀ ਲਾਗੇ ਸਾਗੇ ਕੋਈ ਮੰਦਰਾਂ ਵਿੱਚ ਨਾ ਹੋਏ। ਇੱਦਾਂ ਦੇ ਮਾਹੌਲ ਇੱਥੇ ਗਾਰਡ ਲਾਏ ਜਾਣ, ਅਸੀਂ ਇਹੋ ਮੰਗ ਕਰਦੇ ਹਾਂ।
Aone Punjabi TV ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ।